ਅੱਜ ਬਹੁਤ ਜ਼ਿਆਦਾ ਰੋਸ਼ ਹੈ ਸਾਡੀ ਕਮਿਊਨਿਟੀ ਦੇ ਵਿੱਚ ਕਿ ਇਦਾਂ ਦੇ ਲੋਕ ਤੀਜੇ ਕੁ ਦਿਨ ਉੱਠਦੇ ਨੇ, ਕ੍ਰਿਸਚੀਅਨਿਟੀ ਦੇ ਅਗੇਂਸਟ ਬੋਲਦੇ ਨੇ, ਚਰਚਿਸ ਦੇ ਅਗੇਂਸਟ ਬੋਲਦੇ ਨੇ, ਜੋ ਕਿ ਬਰਦਾਸ਼ਤ ਤੋਂ ਬਾਹਰ ਹੈ। ਅੱਜ ਨੌਜਵਾਨਾਂ ਨੇ ਪ੍ਰਣ ਲਿਆ ਆ ਕਿ ਜਦੋਂ ਇਹ ਇੱਥੇ ਮੰਚ ਲਗਾਉਂਦਾ ਲੁਧਿਆਣੇ ਦੇ ਵਿੱਚ, ਤੇ ਇਹਦਾ ਮੰਚ ਲਗਾਇਆ ਨਹੀਂ ਦ- ਜਾਣ ਦਿੱਤਾ ਜਾਏਗਾ, ਕਿਉਂਕਿ ਇਹ ਚਾਹੁੰਦਾ ਹੈ ਕਿ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋਵੇ।
ज्यादा से ज्यादा गुरुद्वारे बने, यहाँ ज्यादा से ज्यादा चर्च बनने की जगह नहीं है।
ਅਸੀਂ ਗੁਰੂਆਂ ਪੀਰਾਂ ਦੀ ਧਰਤੀ ਤੇ ਰਹਿੰਦੇ ਆ, ਸਾਰੇ ਰਲ ਮਿਲ ਕੇ ਰਹਿੰਦੇ ਆ। ਹਿੰਦੂ, ਮੁਸਲਮ, ਸਿੱਖ, ਈਸਾਈ, ਹਰ ਵਰਗ ਇੱਕ ਦੂਜੇ ਨਾਲ ਪਿਆਰ ਕਰਨ ਵਾਲਾ ਵਰਗ ਹੈ। ਪਰ ਇਦਾਂ ਦੇ ਲੋਕ ਆ ਕੇ ਇੱਥੇ ਨਫ਼ਰਤ ਫੈਲਾਉਂਦੇ ਨੇ, ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਹੈ।
और अगर फिर भी कन्वर्ट हो रहा है तो कहीं ना कहीं गड़बड़ है, इसीलिए
ਇਹ ਜਦੋਂ ਹੇਟ ਸਪੀਚ ਦੇ ਰਿਹਾ ਤੇ ਉਹ ਤਾੜੀਆਂ ਮਾਰ-ਮਾਰ ਕੇ ਨੱਚ ਰਹੇ ਨੇ, ਚਾਹੇ raja warring ਹੋਵੇ, ਚਾਹੇ ravneet bittu ਹੋਵੇ। ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਉਹ ਇਦਾਂ ਦੇ ਮੰਚਾਂ ਤੇ ਜਾ ਕੇ ਕੀ ਕਰਦੇ ਨੇ? ਅਸੀਂ ਕਿਸੇ ਨੂੰ ਰੋਕਦੇ ਨਹੀਂ ਕਿ ਚਰਚਾਂ ਦੇ ਵਿੱਚ ਨਤਮਸਤਕ ਹੋਵੋ। ਹਲੇ ਦੋ ਦਿਨ ਪਹਿਲਾਂ ਹੀ ਇਹ ਲੀਡਰ ਸਾਡੇ ਚਰਚਾਂ ਦੇ ਵਿੱਚ ਨਤਮਸਤਕ ਹੋ ਕੇ ਜਾ ਰਹੇ ਆ, ਤੇ ਅੱਜ ਇਹ ਚਰਚਾਂ ਦੇ ਬਾਰੇ ਜਦੋਂ ਸਟੇਟਮੈਂਟ ਦਿੱਤੀ ਜਾਂਦੀ ਹੈ, ਉੱਥੇ ਭੰਗੜੇ ਪਾ ਰਹੇ ਨੇ, ਤਾੜੀਆਂ ਮਾ- ਮਾਰ ਰਹੇ ਨੇ। ਮੈਂ ਪੰਜਾਬ ਦੇ ਸਾਰੇ ਕ੍ਰਿਸਚਨ ਭਾਈਚਾਰੇ ਨੂੰ ਆਗਾਹ ਕਰਨਾ ਚਾਹੁੰਦਾ ਤੇ ਚੇਤਾਵਨੀ ਦੇਣਾ ਚਾਹੁੰਦਾ ਕਿ ਜਿਹੜੇ ਸਾਡੇ ਧਰਮ ਦਾ ਮਜ਼ਾਕ ਉਡਾ ਰਹੇ ਆ, ਉਹਨਾਂ ਦਾ ਬਾਈਕਾਟ ਕੀਤਾ ਜਾਵੇ। ਅੱਜ raja warring ਜਿਹੜਾ ਪੰਜਾਬ ਦੀ ਪ੍ਰਧਾਨਗੀ ਕਰਦਾ ਆ, ਉਹ ਇਹ ਗੱਲ ਦੇ ਉੱਤੇ ਤਾੜੀਆਂ ਮਾਰਦਾ ਆ। ਉਹ ਕੀ ਸਾਬਤ ਕਰਨਾ ਚਾਹੁੰਦਾ ਆ ਕਿ ਪੰਜਾਬ ਦੇ ਵਿੱਚ ਜਿਹੜੇ ਕ੍ਰਿਸਚਨ ਨੇ, ਉਹ ਇਹਨਾਂ ਦੀ ਕਠਪੁਤਲੀ ਨੇ? ਇਹ ਅੱਜ ravneet bittu ਕੀ ਸਾਬਤ ਕਰਨਾ ਚਾਹੁੰਦਾ ਆ? ਚ- ਲੋਕ ਸਭਾ ਦੇ ਵਿੱਚ ਜਾ ਕੇ ਸਾਡੀਆਂ ਗੱਲਾਂ ਕਰਕੇ ਇਹ ਨੰਬਰ ਮਾਰਦੇ ਨੇ ਤੇ ਸਾਡੀ ਵੋਟ ਨੂੰ ਕੈਸ਼ ਕਰਨਾ ਚਾਹੁੰਦੇ ਨੇ। ਸਾਰੇ ਪੰਜਾਬ ਦੇ ਭਾਈਚਾਰੇ ਨੂੰ ਮੈਂ ਅਪੀਲ ਕਰੂੰਗਾ, ਜਿਹੜੇ ਲੋਕ ਸਾਡੇ ਅਗੇਂਸਟ ਨੇ, ਇਦਾਂ ਦੇ ਪੋਲੀਟੀਸ਼ੀਅਨ, ਇਹਨਾਂ ਦਾ ਬਾਈਕਾਟ ਕੀਤਾ ਜਾਏ ਅਤੇ ਉਸ ਸੱਜਣ ਨੂੰ ਵੋਟ ਪਾਈ ਜਾਵੇ। ਜਿਸ ਤਰ੍ਹਾਂ ਸਾਡੇ ਨੌ ਛੇ ਕੈਂਡੀਡੇਟ ਖੜੇ ਹੋਏ ਨੇ ਲੋਕ ਸਭਾ ਦੇ ਵਿੱਚ, ਸਾਡੇ ਲੋਕ ਉਹਨਾਂ ਨੂੰ ਹੀ ਵੋਟਾਂ ਪਾਣ ਜੋ ਸਾਡੇ ਨਾਲ ਭਾਈਚਾਰਕ ਸਾਂਝ ਰੱਖਦੇ ਹਨ।
ਅੱਜ ਜਿਹੜੀ press conference ਰੱਖੀ ਹੈ, ਕੀ ਮੇਨ ਮਕਸਦ ਕੀ ਹੈ? ਜਿਹੜੀ ਤੁਸੀਂ ਵੀਡੀਓ ਦਿਖਾਈ ਹੈ, ਇਹਦੇ ਵਿੱਚ ਕੀ ਸੀ?
ਇੱਕ ਗਾਇਕਾਰ ਨੇ ਕਨ੍ਹਈਆ ਮਿੱਤਲ ਜੀ, ਜਿਹੜੇ ਥੋੜ੍ਹੇ ਕੁ ਦੇਰ ਬਾਅਦ ਹੀ ਕਿਸੇ ਨਾ ਕਿਸੇ ਮੰਚ ਤੋਂ ਕੰਟਰੋਵਰਸ਼ੀਅਲ ਸਟੇਟਮੈਂਟ ਦੇ ਦਿੰਦੇ ਨੇ। ਹੁਣ ਵੀ ਉਹਨਾਂ ਨੇ ਇੱਕ ਇੱਥੇ ਚੁਣਾਵੀ ਦੌਰ ਦੇ ਵਿੱਚ ਇੱਕ ਜਾਗਰਣ ਦੇ ਵਿੱਚ ਕਿਹਾ ਕਿ ਮੰਦਿਰ ਬਣਨ, ਗੁਰਦੁਆਰੇ ਬਣਨ, ਪਰ ਇੱਥੇ ਚਰਚ ਨਾ ਬਣਨ। ਅਸੀਂ ਕ੍ਰਿਸਚਨ ਹੋਣ ਦੇ ਨਾਤੇ ਮੰਦਿਰਾਂ ਦੀ ਵੀ ਇੱਜ਼ਤ ਕਰਦੇ ਹਾਂ, ਗੁਰੂ ਘਰਾਂ ਦੀ ਵੀ ਕਰਦੇ ਹਾਂ, ਮਸੀਤਾਂ ਦੀ ਵੀ, ਮਸਜਿਦਾਂ ਦੀ ਵੀ, ਪਰ ਕਿਸੇ ਨੂੰ ਸਾਡੇ ਚਰਚਾਂ ਤੋਂ, ਸਾਡੇ ਪ੍ਰਚਾਰ ਪ੍ਰਚਾਰ ਤੋਂ ਕਿਉਂ ਇਤਰਾਜ਼ ਹੁੰਦਾ, ਇਹ ਸਾਨੂੰ ਸਮਝ ਨਹੀਂ ਲੱਗਦੀ। ਮੈਂ ਅੱਜ ਇਲੈਕਸ਼ਨ ਕਮਿਸ਼ਨ ਨੂੰ ਇਹ ਮੰਗ ਕਰਦਾ ਕਿ ਸਾਡੇ ਯੂਨਿਟ ਨੇ ਜਲੰਧਰ ਤੋਂ ਇੱਕ ਐਪਲੀਕੇਸ਼ਨ ਵੀ ਦਿੱਤੀ ਹੈ ਇਲੈਕਸ਼ਨ ਕਮਿਸ਼ਨ ਨੂੰ ਕਿ ਇਹਦੇ ਤੇ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਏ। ਅੱਜ ਬਹੁਤ ਜ਼ਿਆਦਾ ਰੋਸ਼ ਹੈ ਸਾਡੀ ਕਮਿਊਨਿਟੀ ਦੇ ਵਿੱਚ ਕਿ ਇਦਾਂ ਦੇ ਲੋਕ ਤੀਜੇ ਕੁ ਦਿਨ ਉੱਠਦੇ ਨੇ, ਕ੍ਰਿਸਚੀਅਨਿਟੀ ਦੇ ਅਗੇਂਸਟ ਬੋਲਦੇ ਨੇ, ਚਰਚਿਸ ਦੇ ਅਗੇਂਸਟ ਬੋਲਦੇ ਨੇ, ਜੋ ਕਿ ਬਰਦਾਸ਼ਤ ਤੋਂ ਬਾਹਰ ਹੈ। ਅੱਜ ਨੌਜਵਾਨਾਂ ਨੇ ਪ੍ਰਣ ਲਿਆ ਆ ਕਿ ਜਦੋਂ ਇਹ ਇੱਥੇ ਮੰਚ ਲਗਾਉਂਦਾ ਲੁਧਿਆਣੇ ਦੇ ਵਿੱਚ, ਤੇ ਇਹਦਾ ਮੰਚ ਲਗਾਇਆ ਨਹੀਂ ਜਾਣ ਦਿੱਤਾ ਜਾਏਗਾ, ਕਿਉਂਕਿ ਇਹ ਚਾਹੁੰਦਾ ਹੈ ਕਿ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋਵੇ। ਅਸੀਂ ਗੁਰੂਆਂ ਪੀਰਾਂ ਦੀ ਧਰਤੀ ਤੇ ਰਹਿੰਦੇ ਹਾਂ, ਸਾਰੇ ਰਲ ਮਿਲ ਕੇ ਰਹਿੰਦੇ ਹਾਂ। ਹਿੰਦੂ, ਮੁਸਲਮ, ਸਿੱਖ, ਈਸਾਈ, ਹਰ ਵਰਗ ਇੱਕ ਦੂਜੇ ਨਾਲ ਪਿਆਰ ਕਰਨ ਵਾਲਾ ਵਰਗ ਹੈ। ਪਰ ਇਦਾਂ ਦੇ ਲੋਕ ਆ ਕੇ ਇੱਥੇ ਨਫ਼ਰਤ ਫੈਲਾਉਂਦੇ ਨੇ, ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਹੈ। ਪੰਜਾਬ ਬਹੁਤ ਹੀ ਦੇਰ ਬਾਅਦ ਮੁੜ ਲੀਹ ਤੋਂ ਆਇਆ ਹੈ। ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਦੇਖਿਆ ਕਿ ਪੰਜਾਬ ਦਾ ਕੀ ਮਾਹੌਲ ਹੋਇਆ ਸੀ। ਇਦਾਂ ਦੇ ਲੋਕ ਜਿਹੜੇ ਹੇਟ ਸਪੀਚ ਕਰਦੇ ਨੇ, ਮੈਂ ਪੰਜਾਬ ਪੁਲਿਸ ਕੋਲ ਵੀ ਮੰਗ ਕਰੂੰਗਾ ਕਿ ਇਹਦੇ ਉੱਤੇ ਜਲਦੀ ਤੋਂ ਜਲਦੀ ਐਫ ਆਈ ਆਰ ਦਿੱਤੀ ਜਾਏ, ਤਾਂ ਕਿ ਇਦਾਂ ਦੇ ਲੋਕਾਂ ਨੂੰ ਅਕਲ ਆਵੇ ਕਿ ਗਾਂਹ ਤੋਂ ਇਦਾਂ ਦਾ ਕੰਮ ਨਾ ਕਰਨ।
ਤੁਹਾਡੇ ਵੱਲੋਂ ਹੁਣ ਤੱਕ ਕੋਈ ਕਾਰਵਾਈ ਕੀਤੀ ਗਈ ਹੈ ਇਹਨਾਂ ਦੇ ਖਿਲਾਫ?
ਕਾਨੂੰਨੀ ਕਾਰਵਾਈ ਕੋਈ ਜੀ ਤੁਹਾਡੇ ਵੱਲੋਂ?
ਹਾਂਜੀ, ਸਾਡੇ ਜੋ ਜਲੰਧਰ ਤੋਂ ਯੂਨਿਟ ਨੇ ਇਲੈਕਸ਼ਨ ਕਮਿਸ਼ਨ ਦੇ ਵਿੱਚ ਰਿਪੋਰਟ ਕੀਤੀ ਹੈ ਤੇ ਜਿਹਦੀ ਕਾਪੀ ਆ ਮੇਰੇ ਕੋਲ ਹੈ, ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਇਹਦੇ ਉੱਤੇ ਜਲਦੀ ਤੋਂ ਜਲਦੀ ਇਲੈਕਸ਼ਨ ਕਮਿਸ਼ਨ ਐਕਸ਼ਨ ਲਵੇ। ਤੇ ਨਾਲ ਨਾਲ ਮੈਂ ਉਹ ਸੱਜਣਾ ਨੂੰ ਇਹ ਨਸੀਹਤ ਦੇਣੀ ਚਾਹੁੰਦਾ ਆ ਕਿ ਜਿਹੜੇ ਪੰਜਾਬ ਦੀ ਨੁਮਾਇੰਦਗੀ ਨੂੰ ਪੇਸ਼ ਕਰਦੇ ਨੇ ਸਾਡੇ raja warring ਜੀ, ਇਹ ਜਦੋਂ ਹੇਟ ਸਪੀਚ ਦੇ ਰਿਹਾ ਤੇ ਉਹ ਤਾੜੀਆਂ ਮਾਰ-ਮਾਰ ਕੇ ਨੱਚ ਰਹੇ ਨੇ, ਚਾਹੇ raja warring ਹੋਵੇ, ਚਾਹੇ ravneet bittu ਹੋਵੇ, ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਉਹ ਇਦਾਂ ਦੇ ਮੰਚਾਂ ਤੇ ਜਾ ਕੇ ਕੀ ਕਰਦੇ ਨੇ। ਅਸੀਂ ਕਿਸੇ ਨੂੰ ਰੋਕਦੇ ਨਹੀਂ ਕਿ ਚਰਚਾਂ ਦੇ ਵਿੱਚ ਨਤਮਸਤਕ ਹੋਵੋ। ਹਲੇ ਦੋ ਦਿਨ ਪਹਿਲਾਂ ਹੀ ਇਹ ਲੀਡਰ ਸਾਡੇ ਚਰਚਾਂ ਦੇ ਵਿੱਚ ਨਤਮਸਤਕ ਹੋ ਕੇ ਜਾ ਰਹੇ ਆ, ਤੇ ਅੱਜ ਇਹ ਚਰਚਾਂ ਦੇ ਬਾਰੇ ਜਦੋਂ ਸਟੇਟਮੈਂਟ ਦਿੱਤੀ ਜਾਂਦੀ ਹੈ, ਉੱਥੇ ਭੰਗੜੇ ਪਾ ਰਹੇ ਨੇ, ਤਾੜੀਆਂ ਮਾਰ ਰਹੇ ਨੇ। ਮੈਂ ਪੰਜਾਬ ਦੇ ਸਾਰੇ ਕ੍ਰਿਸਚਨ ਭਾਈਚਾਰੇ ਨੂੰ ਆਗਾਹ ਕਰਨਾ ਚਾਹੁੰਦਾ ਤੇ ਚੇਤਾਵਨੀ ਦੇਣਾ ਚਾਹੁੰਦਾ ਕਿ ਜਿਹੜੇ ਸਾਡੇ ਧਰਮ ਦਾ ਮਜ਼ਾਕ ਉਡਾ ਰਹੇ ਆ, ਉਹਨਾਂ ਦਾ ਬਾਈਕਾਟ ਕੀਤਾ ਜਾਵੇ। ਅੱਜ raja warring ਜਿਹੜਾ ਪੰਜਾਬ ਦੀ ਪ੍ਰਧਾਨਗੀ ਕਰਦਾ ਆ, ਉਹ ਇਹ ਗੱਲ ਦੇ ਉੱਤੇ ਤਾੜੀਆਂ ਮਾਰਦਾ ਆ। ਉਹ ਕੀ ਸਾਬਤ ਕਰਨਾ ਚਾਹੁੰਦਾ ਆ ਕਿ ਪੰਜਾਬ ਦੇ ਵਿੱਚ ਜਿਹੜੇ ਕ੍ਰਿਸਚਨ ਨੇ ਉਹ ਇਹਨਾਂ ਦੀ ਕਠਪੁਤਲੀ ਨੇ? ਇਹ ਅੱਜ ravneet bittu ਕੀ ਸਾਬਤ ਕਰਨਾ ਚਾਹੁੰਦਾ ਆ? ਲੋਕ ਸਭਾ ਦੇ ਵਿੱਚ ਜਾ ਕੇ ਸਾਡੀਆਂ ਗੱਲਾਂ ਕਰਕੇ ਇਹ ਨੰਬਰ ਮਾਰਦੇ ਨੇ ਤੇ ਸਾਡੀ ਵੋਟ ਨੂੰ ਕੈਸ਼ ਕਰਨਾ ਚਾਹੁੰਦੇ ਨੇ। ਸਾਰੇ ਪੰਜਾਬ ਦੇ ਭਾਈਚਾਰੇ ਨੂੰ ਮੈਂ ਅਪੀਲ ਕਰੂੰਗਾ, ਜਿਹੜੇ ਲੋਕ ਸਾਡੇ ਅਗੇਂਸਟ ਨੇ, ਇਦਾਂ ਦੇ ਪੋਲੀਟੀਸ਼ੀਅਨ, ਇਹਨਾਂ ਦਾ ਬਾਈਕਾਟ ਕੀਤਾ ਜਾਏ ਅਤੇ ਉਸ ਸੱਜਣ ਨੂੰ ਵੋਟ ਪਾਈ ਜਾਵੇ। ਜਿਸ ਤਰ੍ਹਾਂ ਸਾਡੇ ਨੌ ਛੇ ਕੈਂਡੀਡੇਟ ਖੜੇ ਹੋਏ ਨੇ ਲੋਕ ਸਭਾ ਦੇ ਵਿੱਚ, ਸਾਡੇ ਲੋਕ ਉਹਨਾਂ ਨੂੰ ਹੀ ਵੋਟਾਂ ਪਾਉਣ ਜੋ ਸਾਡੇ ਨਾਲ ਭਾਈਚਾਰਕ ਸਾਂਝ ਰੱਖਦੇ ਹਨ। ਇਹਨਾਂ ਲੋਕਾਂ ਦਾ ਬਾਈਕਾਟ ਕੀਤਾ ਜਾਵੇ ਜਿਹੜੇ ਸਾਡਾ ਮਜ਼ਾਕ ਉਡਾਉਂਦੇ ਨੇ। ਇੱਥੇ ਸਾਡਾ ਮਜ਼ਾਕ ਉਡਾਇਆ ਜਾਂਦਾ ਤਾਂ ਗੋਰਿਆਂ ਦਾ ਜਾ ਕੇ ਤਲਵੇ ਚੱਟਦੇ ਨੇ। ਇਹ ਉਹੀ ਬਹਿਰੂਪੀਏ ਲੋਕ ਨੇ ਜਿਹੜੇ ਤੀਜੇ ਕੁ ਦਿਨ ਹੀ ਮਾਫੀ ਮੰਗਦੇ ਤੇ ਫਿਰ ਸਟੇਟਮੈਂਟਾਂ ਦਿੰਦੇ ਨੇ।
ਪਹਿਲਾਂ ਵੀ
ਤੁਸੀਂ ਕਿਹਨੂੰ ਕਿਹਨੂੰ ਵੋਟ ਪਾਣੀ, ਕਿਹੜੀ ਪਾਰਟੀ ਨੂੰ ਤੁਸੀਂ ਕਹਿੰਦੇ?
ਸਾਡੇ ਲੋਕ ਆਪਣੇ ਕ੍ਰਿਸਚਨ ਖੜੇ ਨੇ, ਉਹਨਾਂ ਨੂੰ ਵੋਟ ਪਾਉਣ ਤੇ ਜਿਹੜੇ ਨਾਲ ਇਹਨਾਂ ਨਾਲ ਪਿਆਰ ਕਰਦੇ ਉਹਨਾਂ ਨੂੰ ਵੋਟ ਪਾਉਣ।
ਜੇ ਤੁਹਾਡੀ ਇੱਕ ਮੰਗ ਨਾ ਮੰਨੀ ਗਈ ਤੇ ਤੁਹਾਡਾ ਨੈਕਸਟ ਸਟੈਪ ਕੀ ਹੋਏਗਾ?
ਸਾਡਾ ਮੈਂ ਦੱਸਿਆ ਤੁਹਾਨੂੰ ਵੀ ਇਹਦਾ ਹਰ ਮੰਚ ਤੇ ਵਿਰੋਧ ਕੀਤਾ ਜਾਏਗਾ। ਜਿੱਥੇ ਵੀ ਇਹ ਪੰਜਾਬ 'ਚ ਮੰਚ ਲਾਏਗਾ, ਹਰ ਇੱਕ ਥਾਂ ਇਹਦਾ ਪ੍ਰੋਟੈਸਟ ਕੀਤਾ ਜਾਏਗਾ।
ਐਲਪੀ ਜੀ, ਜਿਹੜਾ ਉਹ ਗਾਣਾ- ਜਿਹੜਾ ਉਹ ਗਾਣਾ ਗਾਉਂਦਾ ਵਾ, ਜੋ ਰਾਮ ਕੋ ਲਾਏ ਹੈ ਹਮ ਕੋ ਲਾਏਂਗੇ, ਇਹਦਾ ਵਿਵਾਦ ਪਹਿਲਾਂ ਵੀ ਛਿੜਿਆ, ਕੀ ਇਹ ਸਹੀ ਹੈਗਾ ਚੋਣਾਂ ਦੌਰਾਨ?
ਉਹ ਮਹਾਰਾਜ ਰਾਮ ਜੀ ਤਾਂ ਆਪ ਸਭ ਨੂੰ ਲਿਆਉਣ ਵਾਲੇ, ਸਭ ਨੂੰ ਇਕੱਠੇ ਕਰਨ ਵਾਲੇ, ਹਿੰਦੂਤਵ ਦਾ ਨੀਂਹ ਪੱਥਰ ਰੱਖਣ ਵਾਲੇ, ਉਹਨਾਂ ਨੂੰ ਕੌਣ ਲਿਆ ਸਕਦਾ ਆ? ਇਹ ਕਿੱਦਾਂ ਦੀ ਬੇਤੁਕੀ ਟਿੱਪਣੀ ਦੇ ਰਿਹਾ ਆ ਉਹ?
ਸਾਡੀ ਸੰਗਤ ਨੂੰ ਲਿਆਉਣ ਵਾਲੇ, ਸੰਗਤ ਨੂੰ ਜੋੜਨ ਵਾਲੇ, ਉਹ ਸਾਨੂੰ ਚੰਗੀ ਸੇਧ ਦੇਣ ਵਾਲੇ ਸ਼੍ਰੀ ਰਾਮ ਜੀ ਨੇ। ਰਾਮ ਜੀ ਨੂੰ ਕੋਈ ਨਹੀਂ ਲਿਆ ਸਕਦਾ, ਰਾਮ ਜੀ ਸਾਨੂੰ ਲਿਆ ਸਕਦੇ ਨੇ। ਇਸ ਲਈ ਇੱਦਾਂ ਦੇ ਨਟੰਕੀਆਂ ਤੋਂ ਸਾਨੂੰ ਸਾਵਧਾਨ ਹੋਣ ਦੀ ਲੋੜ ਹੈ ਤੇ ਆਪਣੇ ਪਿਆਰ ਦੇ ਵਿੱਚ ਬੱਝੇ ਰਹਿਣ ਦੀ ਲੋੜ ਹੈ।
ਤੁਹਾਨੂੰ ਲੱਗਦਾ ਵੋਟਾਂ ਦੇ ਵੇਲੇ ਇਹ ਇਹ ਸਭ ਜਿਹੜਾ ਹੋਣਾ ਹੈ ਕਿ ਅਹ, ਭਾਈਚਾਰੇ ਨੂੰ ਆਪਸ ਵਿੱਚ ਜਿਹੜੇ ਵੱਖ ਭਾਈਚਾਰਾ ਤੋੜਨ ਦੀ ਕੋਸ਼ਿਸ਼ ਹੈ?
ਬਿਲਕੁਲ, ਇਹ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਭਾਈਚਾਰੇ ਨੇ ਦੇ ਜਿਹੜੇ ਦਿਲ ਆ ਉਹ ਵਲੂੰਧਰੇ ਗਏ ਨੇ। ਜਾਣ ਬੁੱਝ ਕੇ ਇਦਾਂ ਦੀ ਸ਼ਰਾਰਤ ਕੀਤੀ ਜਾ ਰਹੀ ਹੈ, ਜਦ ਕਿ ਚੋਣ ਜਾਬਤੇ ਦੇ ਵਿੱਚ ਇਦਾਂ ਦੀ ਗੱਲ ਹੋਣੀ ਇੰਪੋਸੀਬਲ ਹੁੰਦੀ ਹੈ। ਇਸ ਲਈ ਅਸੀਂ ਚੋਣ ਕਮਿਸ਼ਨ ਕੋਲੋਂ ਮੰਗ ਕਰਦੇ ਹਾਂ ਕਿ ਇਹਦੇ ਤੇ ਜਲਦੀ ਤੋਂ ਜਲਦੀ ਐਕਸ਼ਨ ਲਿਆ ਜਾਵੇ।
ਤੁਸੀਂ ਜਿਹੜੀ ਵੀਡੀਓ ਦਿਖਾਈ ਹੈ ਜੀ, ਵੀਡੀਓ ਵਿੱਚ ਅ, ਜਦੋਂ ਖਤਮ ਹੋਈ ਆ, ਮੋਦੀ ਮੋਦੀ ਦੇ ਨਾਅਰੇ ਲੱਗੇ ਨੇ। ਖਾਸ ਤੌਰ ਤੇ ਉਸ ਗੱਲ ਤੇ, ਜਿਹੜੀ ਗੱਲ ਦਾ ਤੁਸੀਂ ਜ਼ਿਕਰ ਕਰ ਰਹੇ ਹੋ।
ਮੈਂ ਉਹੀ ਕਹਿ ਰਿਹਾ ਆ ਵੀ ਉਹ ਇੱਕ ਪ੍ਰਚਾਰ ਕਰ ਰਿਹਾ ਆ ਤੇ ਨਾਲ ਰਵਨੀਤ ਸਿੰਘ ਬਿੱਟੂ ਦਾ ਨਾਂ ਲੈਣ ਦਾ ਮੇਰਾ ਇਹੀ ਮਤਲਬ ਹੈ ਕਿ ਉਹ ਨੱਚ ਰਿਹਾ ਆ, ਭੰਗੜੇ ਪਾ ਰਿਹਾ ਆ, ਤਾੜੀਆਂ ਵਜਾ ਰਿਹਾ, raja warring ਤਾੜੀਆਂ ਵਜਾ ਰਹੇ, ਜਿਹੜੇ ਉਹ ਮੰਚ ਤੇ ਖੜੇ ਨੇ ਸਾਰੇ ਹੀ ਤਾੜੀਆਂ ਵਜਾ ਰਹੇ ਆ। ਤੇ ਮੈਂ ਖੁਦ ਇਸ ਗੱਲ ਦਾ ਗਵਾਹ ਆ ਕਿ ਇਹ ਸਾਰੇ ਹੀ ਜਾ ਕੇ ਚਰਚਾਂ ਦੇ ਵਿੱਚ ਨਤਮਸਤਕ ਹੁੰਦੇ ਨੇ, ਜਾ ਕੇ ਈਸਾਈ ਭਾਈਚਾਰੇ ਕੋ ਕਹਿੰਦੇ ਸਾਨੂੰ ਕਿਸ ਮੂੰਹ ਦੇ ਨਾਲ ਇਹ ਵੋਟਾਂ ਮੰਗਦੇ ਨੇ। ਅੱਜ ਈਸਾਈ ਭਾਈਚਾਰਾ ਵੀ ਜਾਗਰਿਤ ਹੋਵੇ ਅਤੇ ਇਹਨਾਂ ਤੋਂ ਪੁੱਛੇ, ਜਨਤਕ ਹੋ ਕੇ, ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਕੈਮਰੇ ਔਨ ਕਰਕੇ ਇਹਨਾਂ ਨਾਲ ਸਵਾਲ ਜਵਾਬ ਕੀਤੇ ਜਾਣ। ਅੱਜ ਤੱਕ ਇਹਨਾਂ ਨੇ ਭਾਈਚਾਰੇ ਦੀ ਵੋਟ ਨੂੰ ਵੋਟ ਬੈਂਕ ਦੀ ਤਰ੍ਹਾਂ ਇਸਤੇਮਾਲ ਕੀਤਾ। ਅੱਜ ਪੰਜਾਬ ਦਾ ਇਤਿਹਾਸ ਦੇਖਿਆ ਜਾਵੇ, ਜਦ ਲੋਕ ਸਭਾ ਜਾਂ ਕਿਸੇ ਵਿਧਾਨ ਸਭਾ ਦੇ ਵਿੱਚ ਅੱਜ ਤੱਕ ਈਸਾਈ ਨੂੰ ਇਹਨਾਂ ਨੇ ਐਂਟਰ ਨਹੀਂ ਕਰਾਇਆ, ਨਾ ਲੋਕ ਸਭਾ 'ਚ ਪੰਜਾਬ ਤੋਂ ਕਰਾਇਆ। ਸਾਡੇ ਨਾਲ ਵਿਤਕਰੇ ਕੀਤੇ ਜਾਂਦੇ, ਸਾਡਾ ਮਜ਼ਾਕ ਉਡਾਇਆ ਜਾਂਦਾ ਆ। ਜਿੱਥੇ ਸਾਡੇ ਅੱਗੇ ਛੇ ਕੈਂਡੀਡੇਟ ਖੜੇ ਆ, ਮੈਂ ਭਾਈਚਾਰੇ ਨੂੰ ਫੇਰ ਕਹੂੰਗਾ ਕਿ ਅਸੀਂ ਉਹਨਾਂ ਨੂੰ ਹੀ ਵੋਟਾਂ ਪਾਈਏ, ਨਾ ਕਿ ਅਸੀਂ ਖੱਬੇ ਸੱਜੇ ਵੋਟ ਪਾ ਕੇ ਆਪਣੀ ਵੋਟ ਦਾ ਅਸਰ ਖਤਮ ਕਰੀਏ।
ਸਰ, ਤੁਹਾਡੇ ਕਹਿਣ ਦਾ ਮਤਲਬ ਕਿ ਕਨ੍ਹਈਆ ਮਿੱਤਲ ਅਹ, ਜਾਗਰਣ ਦੀ ਆੜ ਦੇ ਵਿੱਚ ਬੀਜੇਪੀ ਦਾ ਪ੍ਰਚਾਰ ਕਰ ਰਿਹਾ?
ਤੁਸੀਂ ਵੀ ਆਪਣੇ
ਉਹ ਜਾਗਰਣ ਦੀ ਆੜ ਦੇ ਵਿੱਚ ਫੁੱਟ ਪਾਉਣ ਦਾ ਪ੍ਰਚਾਰ ਕਰ ਰਿਹਾ ਆ। ਮੈਨੂੰ ਤਾਂ ਐਂ ਲੱਗਦਾ ਵੀ ਉਹ ਬੀਜੇਪੀ ਦੇ ਨਾਲੋਂ ਵੀ ਵੋਟਾਂ ਤੋੜਨ ਦੀ ਕੋਸ਼ਿਸ਼ ਕਰ ਰਿਹਾ ਆ, ਕਿਉਂਕਿ ਜਿਹੜੇ ਲੋਕ ਪਿੱਛੇ ਨਾਅਰੇ ਮਾਰ ਰਹੇ ਆ ਉਹ ਪਤਾ ਨਹੀਂ ਇਹਦੇ ਹੀ ਚੇਲੇ ਨੇ ਕੀ ਨੇ। ਜਦੋਂ ਭਜਨ ਗਾ ਰਿਹਾ ਤੇ ਉਹਦੇ ਵਿੱਚ ਮੋਦੀ ਮੋਦੀ ਕਹਿਣਾ ਬਣਦਾ ਨਹੀਂ ਹੈ। ਧਾਰਮਿਕ ਝੰਡਾ ਲਹਿਰਾ ਜੇ ਮੋਦੀ ਕਹਿਣਾ ਤਾਂ ਇਹਦਾ ਮਤਲਬ ਉਹ ਪੋਲੀਟੀਕਲ ਮੰਚ ਸਜਾਇਆ ਗਿਆ। ਜੇ ਉਹ ਪੋਲੀਟੀਕਲ ਮੰਚ ਆ ਤਾਂ ਹੀ ਮੈਂ ਕਹਿ ਰਿਹਾ ਕਿ ਇਲੈਕਸ਼ਨ ਕਮਿਸ਼ਨ ਇਹਦੇ ਤੇ ਐਕਸ਼ਨ ਲਵੇ ਵੀ ਧਰਮ ਧਰਮ ਦੇ ਆੜ ਦੇ ਵਿੱਚ ਇਹ ਰਾਜਨੀਤੀ ਨਾ ਕਰਨ।
ਸਰ, ਪੋਲੀਟੀਕਲ ਮੰਚ ਹੁੰਦਾ ਤੇ ਰਾਣਾ raja warring ਨਾ ਜਾਂਦੇ, ਕਿਉਂਕਿ ਫਿਰ ਉਹ ਬੀਜੇਪੀ ਦਾ ਹੀ ਸੀ, raja warring ਤਾਂ congress ਦੇ ਸੀ।
ਤੁਹਾਨੂੰ ਤਾਂ ਹੀ ਤਾਂ ਕਿਹਾ ਵੀ raja warring ਜੇ ਗਏ ਆ, ਪੋਲੀਟੀਕਲ ਮੰਚ ਬਣਾ ਦਿੱਤਾ ਗਿਆ, ਉਹ ਦਿਖਾਇਆ ਕੁਛ ਹੋਰ ਗਿਆ, ਦਰਸਾਇਆ ਕੁਛ ਹੋਰ ਗਿਆ।
ਨਹੀਂ, ਇਹ ਤੁਹਾਡੇ ਸਰ ਇੱਕ ਚੀਜ਼ ਕਲੀਅਰ ਨਹੀਂ ਹੋ ਰਹੀ ਨਾ ਕਿ ਇਹ ਧਾਰਮਿਕ ਪ੍ਰੋਗਰਾਮ ਸੀ ਜਾਂ ਪੋਲੀਟੀਕਲ ਮੰਚ ਸੀ ਤੁਹਾਡੇ
ਜਦ ਇਹ ਗੱਲਾਂ ਕਰਦੇ ਸੀ ਕਿ ਇਹਨਾਂ ਨੂੰ ਰੋਕਣਾ ਵੀ ਚਾਹੀਦਾ ਸੀ ਸਰ।
ਮੈਂ ਤਾਂ ਮੇਰੇ ਹਿਸਾਬ ਦੇ ਨਾਲ ਧਾਰਮਿਕ ਦੀ ਧਾਰਮਿਕਤਾ ਦੀ ਆੜ 'ਚ ਸੱਦਿਆ ਗਿਆ, ਪਰ ਇਹ ਪ੍ਰੋਗਰਾਮ ਬਾਅਦ 'ਚ ਇਹਨੂੰ ਪੋਲੀਟੀਕਲ ਬਣਾਇਆ ਗਿਆ।
ਹਿਸਾਬ ਨਾਲ?
ਠੀਕ ਹੈ।
ਤੇ ਤੁਸੀਂ ਹੁਣ ਆਪਣੀ ਕੰਪਲੇਂਟ ਆਫੀਸ਼ੀਅਲੀ ਫਾਈਲ ਕਰ ਦਿੱਤੀ ਆਪਣਾ ਲੁਧਿਆਣਾ?
ਮੈਂ ਤੁਹਾਨੂੰ ਦਿਖਾਈ ਹੈ ਜੀ, ਜਲੰਧਰ ਤੋਂ ਹੋ ਚੁੱਕੀ ਹੈ, ਉੱਥੋਂ ਕੰਪਲੇਂਟ ਹੋ ਚੁੱਕੀ ਹੈ ਤੇ ਸਾਰੇ ਪੰਜਾਬ ਦੇ ਭਾਈਚਾਰੇ ਦੇ ਵਿੱਚ ਰੋਸ਼ ਹੈ। ਅੱਜ
ਤੁਸੀਂ ਇੱਥੇ ਵੀ ਦੇ ਰਹੇ ਹੋ ਸਰ ਪ੍ਰੋਗਰਾਮ?
ਤੁਸੀਂ ਇੱਥੇ ਵੀ ਦੇ ਰਹੇ ਹੋ ਕਿ ਪ੍ਰੋਗਰਾਮ ਇੱਥੇ ਹੋਇਆ ਨਾ,
ਅੱਜ ਜਿਹੜੇ ਲੋਕ
ਸਰ, ਪ੍ਰੋਗਰਾਮ ਤਾਂ ਇੱਥੇ ਲੁਧਿਆਣੇ ਹੋਇਆ, ਤੁਸੀਂ ਲੁਧਿਆਣੇ ਤੋਂ ਕਰ ਰਹੇ ਹੋ।
ਨਹੀਂ, ਉਹ ਸਾਡੀ ਇਹ ਗੱਲ ਹੁੰਦੀ ਨਾ ਕਮੇਟੀ ਦੀ, ਕਿਉਂਕਿ ਪਹਿਲਾਂ ਵੀ ਇਹਦੇ ਤੇ ਐਫ ਆਈ ਆਰ ਜਲੰਧਰੋਂ ਦਰਜ ਹੋਈ ਸੀਗੀ। ਉਹ ਉੱਥੇ ਇਹਨੇ ਮਾਫੀ ਮੰਗ ਕੇ ਖਹਿੜਾ ਛਡਾਇਆ ਸੀ, ਇਸੇ ਲਈ ਜਲੰਧਰੋਂ ਦੁਬਾਰਾ ਐਪਲੀਕੇਸ਼ਨ ਦਿੱਤੀ ਗਈ ਆ ਕਿ
ਜੇ ਦੁਬਾਰਾ ਫਿਰ ਮਾਫੀ ਮੰਗੀ ਜਾਏਗੀ?
ਜੇ ਮਾਫੀ ਮੰਗ ਲਈ ਤਾਂ?
ਨਾ ਨਾ, ਹੁਣ ਕੋਈ ਮਾਫੀ ਨਹੀਂ ਜੀ, ਕਿਸੇ ਤਰ੍ਹਾਂ ਦੀ ਮਾਫੀ ਨਹੀਂ। ਇਹਦਾ ਮਤਲਬ ਇਹ ਮਜ਼ਾਕ ਉਡਾਉਂਦਾ ਆ। ਹਰ ਵਾਰੀ ਇਹ ਮਜ਼ਾਕ ਉਡਾਊਗਾ ਤੇ ਹਰ ਵਾਰੀ ਮਾਫੀ ਮੰਗੇਗਾ। ਬਿਲਕੁਲ ਕੋਈ ਮਾਫੀ ਨਹੀਂ ਹੈ। ਰੋਸ਼ ਹੈ ਕਮਿਊਨਿਟੀ ਦੇ ਵਿੱਚ ਤੇ ਇਹਨੂੰ ਹੁਣ ਅਸੀਂ ਪਰਚਾ ਵੀ ਕਰਾਉਣਾ ਤੇ ਇਹਨੂੰ ਅੰਦਰ ਵੀ ਕਰਾਉਣਾ, ਇਹਦੇ ਤੇ ਬੈਨ ਵੀ ਕਰਾਉਣਾ ਕਿ ਕਿਸੇ ਵੀ ਧਰਮ ਦਾ ਮਜ਼ਾਕ ਨਾ ਉਡਾਵੇ।
ਤੇ ਕੋਈ ਸਿਆਸੀ ਜਿਹੜੀ ਅ, ਪਾਰਟੀ ਦਾ ਜ਼ਿਕਰ ਕਰ ਰਹੇ ਹੋ ਕਿ ਤੁਸੀਂ ਉਹਨਾਂ ਖਿਲਾਫ ਵੀ ਕੁਝ ਕਰੋਗੇ?
ਉਹਨਾਂ ਤੇ ਵੀ ਕਾਰਵਾਈ।
ਸਿਆਸੀ ਪਾਰਟੀ ਦਾ ਤੁਹਾਨੂੰ ਦੱਸਤਾ ਵੀ ਜਿਹੜੇ ਲੋਕ ਉੱਥੇ ਤਾੜੀਆਂ ਵਜਾ ਰਹੇ ਆ, ਭੰਗੜੇ ਪਾ ਰਹੇ ਆ, ਉਹਨਾਂ ਦਾ ਬਾਈਕਾਟ ਕੀਤਾ ਜਾਏ। ਪੰਜਾਬ ਦੀ ਪੂਰੀ congress ਨੂੰ ਰਿਪਰੈਜ਼ੈਂਟ ਕਰਨ ਵਾਲਾ ਪੰਜਾਬ ਦਾ ਪ੍ਰਧਾਨ raja warring ਉੱਥੇ ਖੁਦ ਤਾੜੀਆਂ ਮਾਰਦਾ, ਜਿਹੜੇ ਕਿ ਕਹਿੰਦੇ ਆ ਕਿ ਕ੍ਰਿਸਚਨ ਸਾਡੀ ਫੈਮਿਲੀ ਦੀ ਵੋਟ ਹੈ, ਤੇ ਉਹ ਕਿਹੜੇ ਤਰੀਕੇ ਦੇ ਨਾਲ ਉੱਥੇ ਸਾਡੇ ਤੋਂ ਵੋਟਾਂ ਮੰਗੇਗਾ? ਤਾਂ ਕੀ ਉਹ ਦਰਸਾਉਣਾ ਚਾਹੁੰਦਾ ਆ ਇਹ ਕਹਿ ਕੇ ਕਿ ਚਰਚ ਨਾ ਬਣਨ? ਮੈਂ ਤੁਹਾਨੂੰ ਦੱਸਦਾ, ਪਿਛਲੇ ਦਿਨਾਂ ਦੇ ਵਿੱਚ, ਇਹ ਸਾਲ ਦੇ ਵਿੱਚ ਇੱਕ ਸੌ ਇੱਕ ਚਰਚਾਂ ਦਾ ਮੈਂ ਉਦਘਾਟਨ ਕੀਤਾ ਤੇ ਹਜ਼ਾਰ ਚਰਚ ਬਣੂਗਾ। ਇਹ ਕੌਣ ਹੁੰਦਾ ਚਰਚ ਨੂੰ ਰੋਕਣ ਵਾਲਾ ਜਾਂ ਭਾਈਚਾਰੇ ਨੂੰ ਤੇ ਪ੍ਰਚਾਰ ਨੂੰ ਬੰਦ ਕਰਨ ਵਾਲਾ? ਪ੍ਰਚਾਰ ਚੱਲਦਾ ਰਿਹਾ ਆ, ਚੱਲਦਾ ਸੀ ਤੇ ਚੱਲਦਾ ਰਹੇਗਾ। ਨਾ
ਬੀਜੇਪੀ ਦਾ ਵੀ ਬਾਈਕਾਟ ਕਰੋਗੇ? ਬੀਜੇਪੀ ਦਾ ਵੀ ਕਰੋਗੇ?
ਭਾਜੀ, ਸਭ ਦਾ ਹੀ ਬਾਈਕਾਟ, ਜਿਹੜੇ ਉੱਥੇ ਤਾੜੀਆਂ ਮਾਰ ਕੇ ਭੰਗੜੇ ਪਾਉਂਦੇ ਸੀ।
ਤੇ ਤੁਸੀਂ raja warring ਦਾ ਨਾਂ ਲਿਆ ਨਾ,
ਨਹੀਂ, ਇਹ ਸਿਰਫ ਲੁਧਿਆਣੇ ਤੋਂ ਕੈਂਡੀਡੇਟ
ਮਹਾਰਾਜ ਰਵਨੀਤ ਸਿੰਘ ਬਿੱਟੂ ਵੀ ਕਿਸੇ ਦਾ ਨਾਂ ਆ, ਮੈਂ ਉਹਦਾ ਵੀ ਨਾਮ ਲਿਆ ਆ।
ਬੀਜੇਪੀ ਦਾ ਕਹਿਣ ਦਾ ਮਤਲਬ ਕਰੋ।
ਮੈਨੂੰ ਨਹੀਂ ਪਤਾ ਉਹ ਬੀਜੇਪੀ ਦਾ ਆ, ਮੈਨੂੰ ਨਹੀਂ ਪਤਾ ਉਹ congress ਦਾ, ਮੈਂ ਪਾਰਟੀਕੂਲਰ ਨਾਂ ਲਏ ਆ।
ਨਹੀਂ, ਤੁਸੀਂ congress ਦਾ ਨਾਂ ਲਿਆ, ਬੀਜੇਪੀ ਨਹੀਂ ਲੈ ਰਹੇ। ਤੁਸੀਂ ਕਹਿੰਦੇ ਬੀਜੇਪੀ ਨੂੰ ਵੀ ਬਾਈਕਾਟ ਕਰੋਗੇ।
ਭਾਜੀ, ਬਿਲਕੁਲ ਬਾਈਕਾਟ ਕਰਾਂਗੇ। ਜਿਹੜਾ ਬੰਦਾ ਸਾਡੇ ਧਰਮ ਦਾ ਮਜ਼ਾਕ ਉਡਾਏਗਾ, ਉਹਦਾ ਬਾਈਕਾਟ ਵੀ ਹੋਏਗਾ।
ਕਿਹੜੀ ਕਿਹੜੀ ਪਾਰਟੀ ਦਾ?
ਜੇ ਉੱਥੇ congress ਤੇ ਬੀਜੇਪੀ ਦੋਨੋਂ ਉੱਥੇ ਵਿਰਾਜਮਾਨ ਸੀ, ਤਾੜੀਆਂ ਮਾਰੀਆਂ ਜਾ ਰਹੀਆਂ ਸੀ, ਭੰਗੜੇ ਪੈ ਰਹੇ ਸੀ ਦੋਨੋਂ ਹੀ ਪਾਰਟੀਆਂ ਦੇ ਲੀਡਰ। ਚਲੋ, ਇੱਕ ਤਾਂ ਇਕੱਲਾ ਇੱਕ ਕਨਸਟੀਚੁਐਂਸੀ ਦਾ ਐਮਪੀ ਦਾ ਕੈਂਡੀਡੇਟ ਆ, ਪਰ ਇੱਕ ਜਿਹੜਾ ਪੰਜਾਬ ਦੀ ਨੁਮਾਇੰਦਗੀ ਕਰਨ ਵਾਲਾ ਪੰਜਾਬ ਦਾ ਸਟੇਟ ਦਾ ਪ੍ਰਧਾਨ ਅਮਰਿੰਦਰ ਸਿੰਘ raja warring ਜਿਹੜਾ ਉੱਥੇ ਤਾੜੀਆਂ ਮਾਰ ਰਿਹਾ ਆ, ਉਹਦੀ ਪੂਰੀ ਪੰਜਾਬ ਦੇ ਵਿੱਚ ਉਹਨੂੰ ਮੂੰਹ ਤੋੜ ਜਵਾਬ ਦਿੱਤਾ ਜਾਏਗਾ ਤੇ ਉਹਨੂੰ ਦੱਸਿਆ ਜਾਏਗਾ ਵੀ ਈਸਾਈ ਭਾਈਚਾਰਾ ਕੀ ਹੈ।
ਸਰ ਇੱਕ
ਮੈਂ ਕਿ ਦੋਨੋਂ ਪਾਰਟੀਆਂ ਦਾ ਬਾਈਕਾਟ?
ਦੋਨੋਂ ਪਾਰਟੀਆਂ ਦਾ ਬਾਈਕਾਟ ਜੀ।
ਹੁਣ ਇਲੈਕਸ਼ਨ ਵਿੱਚ
ਜੇ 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 ਮਾਫੀ ਮੰਗ ਲੈਂਦੇ ਨੇ ਦੋਹੇ ਆਗੂ, ਭਾਵੇਂ ਉਹ ravneet bittu ਨੇ ਭਾਵੇਂ raja warring ਨੇ, ਕੀ ਉਹਨਾਂ ਨੂੰ ਮਾਫ ਕੀਤਾ ਜਾਏਗਾ?
ਉਹ ਫਿਰ ਸਾਡੀ ਕਮੇਟੀ ਦੇਖੇਗੀ ਜੀ ਕੀ ਕਰਨਾ ਉਸ ਟਾਈਮ ਤੇ ਉੱਤੇ।
ਸਰ, ਇਲੈਕਸ਼ਨਾਂ ਵਿੱਚ ਕਿਤੇ ਹੋਰ ਵੀ ਧਾਰਮਿਕ programme ਹੋਣਗੇ ਕੀ?
Sir sir boycott all over Punjab ਹੈ sir?
Boycott all over Punjab ਹੋਊਗਾ ਜਾਂ
All over Punjab, all over Punjab.
Sir, ਇਲੈਕਸ਼ਨਾਂ ਵਿੱਚ ਹੋਰ ਵੀ ਪ੍ਰੋਗਰਾਮ ਹੋਣਗੇ, ਤੁਸੀਂ ਉਹਨਾਂ ਨੂੰ ਜਿਹੜਾ ਸੰਸਥਾ ਕਰਵਾਉਣਗੇ ਪ੍ਰੋਗਰਾਮ, ਧਾਰਮਿਕ ਪ੍ਰੋਗਰਾਮ ਹੈ, ਉਹਨਾਂ 'ਚ ਇਹੋ ਜਿਹੇ ਨਾਅਰੇ ਨਾ ਲੱਗਣ, ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਇਹੀ ਅਪੀਲ ਕਰਦਾ ਹਾਂ ਵੀ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਇਦਾਂ ਦੇ ਨਾਅਰੇ ਨਾ ਲੱਗਣ, ਤਾਂ ਕਿ ਨਾ ਕਿ ਕਿਸੇ ਦੀ ਫੁੱਟ ਪਵੇ, ਨਾ ਧਰਮ ਧਰਮ ਦੇ ਅਗੇਂਸਟ ਹੋਵੇ, ਭਾਈਚਾਰਾ ਪੰਜਾਬ ਦਾ ਬਣਿਆ ਰਵੇ। ਹਮੇਸ਼ਾ ਜਿੱਦਾਂ ਸ਼ਾਂਤੀ ਪਿਆਰ ਦੇ ਵਿੱਚ ਸਾਰੇ ਭਾਈਚਾਰੇ ਚੱਲਦੇ ਆ ਰਹੇ ਆ, ਉਸੇ ਤਰ੍ਹਾਂ ਚੱਲਣ, ਤਾਂ ਕਿ ਇੱਕ ਚੰਗਾ ਸੰਦੇਸ਼ ਜਾ ਸਕੇ। ਮੈਂ ਤਾਂ ਇਹ ਵੀ ਕਹੂੰਗਾ ਕਿ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਇਹਨਾਂ ਨੂੰ ਨਾ ਸੱਦਿਆ ਜਾਏ, ਕਿਉਂਕਿ ਇਹ ਮਾਹੌਲ ਖਰਾਬ ਕਰਦੇ ਆ। ਇਹਨਾਂ ਦਾ ਕੋਈ ਧਰਮ ਨਹੀਂ ਹੈ, ਕੋਈ ਕੁਛ ਨਹੀਂ ਹੈ। ਇਸ ਲਈ ਇਹ ਇਹ ਗੱਲਾਂ ਤੇ ਲਗਾਮ ਤੇ ਅੰਕੁਸ਼ ਪਾਉਣਾ ਚਾਹੀਦਾ ਹੈ।
ਠੀਕ ਹੈ ਜੀ। ਤੇ ਬਾਕੀ ਦੂਸਰੀ ਰਾਜਨੀਤਿਕ ਪਾਰਟੀ ਨੂੰ ਤੁਸੀਂ ਕੀ ਅਪੀਲ ਕਰੋਗੇ ਸਰ, ਜਿਹੜੀਆਂ
ਸਿ- ਸਿੱਧੇ ਤੌਰ ਤੇ ਤੁਸੀਂ ਕਿਹੜੀ ਪਾਰਟੀ ਨੂੰ ਸਪੋਰਟ ਕਰਨ ਦੀ ਅਪੀਲ ਕਰਦੇ ਹੋ?
ਪਾਰਟੀ ਦਾ ਮੈਂ ਤੁਹਾਨੂੰ ਸਿੱਧਾ ਕਿਹਾ, ਸਾਡੇ ਕ੍ਰਿਸਚਨ ਕੈਂਡੀਡੇਟ ਜਿੱਥੇ ਖੜੇ ਆ, ਤੁਹਾਨੂੰ ਦੱਸਿਆ ਵੀ ਛੇ ਖੜੇ ਆ, ਤਿੰਨ ਕੁ ਹੋਰ ਖੜਨਗੇ ਤੇ ਅੱਛੇ ਅਸੀਂ ਉਹਨਾਂ ਦੀ ਸਿੱਧਾ ਸਪੋਰਟ ਕਰਾਂਗੇ।
ਉਹਨਾਂ ਤਿੰਨਾਂ ਚੋਂ ਲੁਧਿਆਣੇ 'ਚ ਵੀ ਆ ਰਿਹਾ ਕੋਈ?
ਲੁਧਿਆਣੇ ਦੇ ਵਿੱਚ ਵੀ ਜਲਦੀ ਅਸੀਂ ਕੈਂਡੀਡੇਟ ਜਾਣਾ।
ਪਿਛਲੇ ਬਾਈ ਇਲੈਕਸ਼ਨ ਤੁਸੀਂ aam aadmi party ਸਪੋਰਟ ਕੀਤੀ ਸੀ।
ਉਹਦੇ ਵਿੱਚ ਨਾਲ ਦੱਸਿਆ ਸੀ ਵੀ ਇਹ ਸਪੋਰਟ ਇੱਥੇ ਹੀ ਹੈ, ਅਗਲੀ ਸਪੋਰਟ ਸਾਡੀ ਕੋਈ ਨਹੀਂ ਹੈ। ਉਹ ਬਹੁਤ ਚੱਲੀ ਸੀ, ਸਾਰੇ ਕਿਤੇ ਮੀਡੀਆ ਨੇ ਉਹ ਕਵਰ ਕੀਤਾ ਸੀ, ਬਕਾਇਦਾ ਦੱਸਿਆ ਗਿਆ ਸੀ ਕਿ ਇਹ ਜਿਮਨੀ ਚੋਣ ਦੀ ਉਹ ਸਪੋਰਟ ਹੈ, ਹੋਰ ਕਿਸੇ ਚੀਜ਼ ਦੀ ਸਪੋਰਟ ਨਹੀਂ। ਬਾਕੀ ਜੇ ਤੁਸੀਂ ਆਮ ਆਦਮੀ ਦੀ ਗੱਲ ਕਰੋ, ਅੱਜ ਆਮ ਆਦਮੀ ਨੇ ਸ਼ੇਕ ਹੈਂਡ ਕੀਤਾ ਹੋਇਆ congress ਨਾਲ, ਪੰਜਾਬ ਦੇ ਭੋਲੇ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ। ਪੰਜਾਬ ਦੇ ਬਾਹਰ ਸਾਰੇ ਕਿਤੇ congress ਤੇ ਆਮ ਆਦਮੀ ਇਕੱਠੀ ਆ, ਇੱਥੇ ਸਿਰਫ ਸਾਨੂੰ ਦੱਸਿਆ ਜਾ ਰਿਹਾ ਵੀ ਅਸੀਂ ਅਲੱਗ-ਅਲੱਗ ਆ। ਅੱਜ ਜਦੋਂ raja warring ਅਨਾਉਂਸ ਹੋ ਗਿਆ ਤੇ ਆਮ ਆਦਮੀ ਦਾ ਪ੍ਰਚਾਰ ਕਿਉਂ ਘਟ ਗਿਆ? ਇਹ ਸੋਚਣ ਦੀ ਗੱਲ ਆ, ਸਾਡੇ ਲੋਕਾਂ ਨੂੰ ਚੁਕੰਨੇ ਹੋਣ ਦੀ ਗੱਲ ਹੈ, ਤਾਂ ਕਿ ਅਸੀਂ ਜਾਗਰੂਕ ਹੋਈਏ ਵੀ ਪੰਜਾਬ ਦੇ ਲਈ ਕੀ ਬਿਹਤਰ ਆ, ਕੀ ਕਰਨਾ ਚਾਹੀਦਾ।
ਆਮ ਆਦਮੀ ਦਾ ਪ੍ਰਚਾਰ ਕਿੰਨਾ ਘਟ ਗਿਆ ਕਹਿ ਰਹੇ ਹੋ ਤੁਸੀਂ?
ਉਹ ਦੇਖ ਹੀ ਰਿਹਾ ਹੁਣ, ਆਹ ਦਿਖ ਰਿਹਾ ਸਾਰੇ ਪਾਸੇ ਜੀ, raja warring raja warring. ਆਮ ਆਦਮੀ ਦਾ ਕਿਤੇ ਪ੍ਰਚਾਰ ਹੀ ਨਹੀਂ ਨਜ਼ਰ ਆ ਰਿਹਾ। ਪਿੱਛੇ ਨਹੀਂ ਤਾਂ ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ ਸੀ, ਪੂਰਾ ਪ੍ਰਚਾਰ ਚੱਲ ਰਿਹਾ ਸੀ, ਚਾਹੇ ਉਹ ਕੇਜਰੀਵਾਲ ਜੀ ਦਾ ਅੰਦਰ ਜਾਣਾ ਤੇ ਨਾਲ ਈਡੀ ਦੀ ਇਹਨਾਂ ਦੇ ਉੱਤੇ।
ਕੀ ਕੀ ਅ, ਐਲਬਰਟ ਜੀ, ਜਿਹੜੀ ਉੱਥੋਂ ਦੀ ਪ੍ਰਬੰਧਕ ਕਮੇਟੀ ਸੀ ਉਹਨਾਂ ਨੂੰ ਵੀ ਜ਼ਿੰਮੇਵਾਰ ਨਹੀਂ ਠਹਿਰਾਉਣਾ ਚਾਹੀਦਾ ਵੀ ਅਜਿਹਾ ਮਾਹੌਲ ਨਾ ਸਿਰਜਿਆ ਜਾਵੇ ਜਿਸ ਨਾਲ ਸਮਾਜ ਦੇ ਵਿੱਚ ਇਸ ਤਰੀਕੇ ਦੀਆਂ ਵੰਡੀਆਂ ਪੈਣ?
ਆਪਾਂ ਉਹੀ ਗੱਲ ਕੀਤੀ ਆ ਨਾ ਵੀ ਧਾਰਮਿਕ ਸਮਾਗਮ ਜਿਹੜੇ ਰੱਖਦੇ ਆ, ਉਹ ਇਹ ਗੱਲ ਤੋਂ ਸੁਚੇਤ ਹੋਣ ਵੀ ਕੋਈ ਗੱਲ ਇਦਾਂ ਦੀ ਨਾ ਹੋਵੇ ਜਿਹਦਾ ਕਰਕੇ ਹੇਟ ਸਪੀਚ ਕਰਕੇ ਦੋ ਫਿਰਕਿਆਂ ਦਾ, ਦੋ ਧਰਮਾਂ ਦਾ ਆਪਸ ਦੇ ਵਿੱਚ ਫਰਕ ਪਵੇ, ਤਾਂ ਕਿ ਸ਼ਾਂਤੀ ਬਣੀ ਰਹੇ। ਜਿਹੜੀ ਮੈਨੇਜਮੈਂਟ ਕਮੇਟੀਆਂ ਇਦਾਂ ਦਾ ਪ੍ਰੋਗਰਾਮ ਕਰਾਉਂਦੀਆਂ ਨੇ, ਉਹਨਾਂ ਨੂੰ ਚਾਹੀਦਾ ਉਹ ਦਿਸ਼ਾ ਨਿਰਦੇਸ਼ ਦੇ ਕੇ ਇਦਾਂ ਦੇ ਕਲਾਕਾਰਾਂ ਨੂੰ ਸਟੇਜ ਤੇ ਚੜ੍ਹਾਉਣ।